ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ ਰੋਕ ਦਾ ਦੂਸਰਾ ਭਾਗ। ਇਹ ਪਹਿਲਾ ਮੌਕਾ ਸੀ ਜਦੋਂ ਮੁਜ਼ਾਹਰਿਆਂ ਦੇ ਬਰਾਬਰ ਜਗੀਰਦਾਰ ਨਰਿੰਦਰਪਾਲ ਸਿੰਘ ਅਤੇ ਉਸ ਦੇ ਅਮਲੇ-ਫੈਲੇ ਦੀਆਂ ਜ਼ਮਾਨਤਾਂ ਹੋਈਆਂ ਸਨ। ਉਸ 'ਤੇ ਚੰਗਾ ਹੋਇਆ, ਥਾਣੇਦਾਰ ਨੇ ਜਾਰੀ ਕਰਕੇ ਹੱਥਕੜੀ ਨਾ ਲਾਈ। ਨਹੀਂ ਤਾਂ ਕਿਤੋਂ ਦਾ ਵੀ ਨਾ ਰਹਿੰਦਾ। ਮੁਜ਼ਾਹਰਿਆਂ ਦੀ ਇੱਜ਼ਤ ਉਸ ਕਦੇ ਸਮਝੀ ਹੀ ਨਹੀਂ ਸੀ, ਪਰ ਆਪਣੀ ਐਨੀ ਹਿੱਤਕ ਨਾਲ ਹੀ ਉਹ ਕਿਤੇ ਮੂੰਹ ਦੇਣ ਜੋਗਾ ਨਹੀਂ ਰਿਹਾ ਸੀ। ਉਹ ਕਈ ਦਿਨ ਹਵੇਲੀ 'ਚੋਂ ਬਾਹਰ ਨਾ ਨਿਕਲਿਆ। ਹਵੇਲੀ ਦੀ ਛੱਤ ਤੋਂ ਪਾਰ ਪੀਲੀਆਂ ਹੁੰਦੀਆਂ ਜਾ ਰਹੀਆਂ ਪੈਲੀਆਂ ਉਸ ਨੂੰ ਪੀਲਾ ਕਰ ਰਹੀਆਂ ਸਨ। ਪਹਿਲੀ ਹਾੜ੍ਹੀ ਦੀ ਬਟਾਈ ਉਸ ਨੂੰ ਕੇਵਲ ਅੱਧ-ਪਚੱਧ ਹੀ ਮਿਲੀ ਸੀ ਅਤੇ ਸਾਉਣੀ ਭਰ ਲੱਗਣ 'ਤੇ ਵੀ ਕਿਸਾਨਾਂ-ਮੁਜ਼ਾਹਰਿਆਂ ਉਸ ਨੂੰ ਕੁਝ ਨਹੀਂ ਦਿੱਤਾ ਸੀ। ਉਸ ਦਾ ਦਿਮਾਗ਼ ਸੋਚਣ ਤੋਂ ਆਰੀ ਹੋ ਚੁੱਕਾ ਸੀ। ਉਸ ਦੀਆਂ ਅੱਖਾਂ ਅੱਗੇ ਧੂੰਏਂ ਦੇ ਬਰੋਲੇ ਉੱਡਦੇ ਰਹਿੰਦੇ। ਕੋਈ ਵਾਹ ਨਾ ਜਾਂਦੀ ਵੇਖ ਕੇ ਉਸ ਆਪਣੇ ਭਣੋਈਏ ਬਹਾਦਰ ਸਿੰਘ ਨੂੰ ਬਾਗੜੀਆਂ ਤੋਂ ਸੱਦ ਘੱਲਿਆ। ਬਹਾਦਰ ਸਿੰਘ ਨੇ ਪਹਿਲੀ ਉਮਰ ਵਿੱਚ ਹੀ ਕਾਂਗਰਸ ਵਿੱਚ ਰਹਿ ਕੇ ਹੁਣ ਤੱਕ ਲੀਡਰੀ ਦੀ ਚੰਗੀ ਪੱਲ ਮਾਰ ਲਈ ਸੀ। ਉਸ ਦੀ ਪੀੜ੍ਹੀ ਰਾਜ ਘਰਾਣੇ ਨਾਲ ਜਾ ਮਿਲਦੀ ਸੀ, ਪਰ ਪਿਛਲੇ ਮਹਾਰਾਜੇ ਨਾਲ ਥੋੜ੍ਹੀ ਅਣਬਣ ਹੋਣ ਕਰਕੇ ਮਿਲਵਰਤਨ ਘਟ ਗਈ ਸੀ। ਕਈ ਪਿੰਡਾਂ ਦੇ ਮਾਲਕ ਸਨ। ਕਾਂਗਰਸ ਵਿੱਚ ਜਾਣ ਸਮੇਂ ਬਹਾਦਰ ਸਿੰਘ ਦੇ ਪਿਤਾ ਨੇ ਉਸ ਨੂੰ ਡਾਂਟਿਆ, "ਸਾਨੂੰ ਅੰਗਰੇਜ਼ ਨਾਲ ਟੱਕਰ ਲਾਉਣ ਦੀ ਕੀ ਲੋੜ ਹੈ? ਉਸ ਦੀ ਮਿਹਰਬਾਨੀ ਸਦਕਾ ਤਾਂ ਅਸੀਂ ਰਾਜ ਘਰਾਣੇ ਨਾਲ ਵੀ ਮੱਥਾ ਲਾ ਸਕਦੇ ਹਾਂ। ਕਾਕਾ, ਹੋਸ਼ ਦੀ ਦੁਆ ਕਰ, ਜਾਣ-ਬੁੱਝ ਕੇ ਉਖਲੀ 'ਚ ਸਿਰ ਦੇਣਾ ਏ।" "ਪਿਤਾ ਜੀ, ਤੁਸੀਂ ਪੁਰਾਣੇ ਖ਼ਿਆਲਾਂ ਨਾਲ ਸੋਚਦੇ ਹੋ। ਆਹ ਵੇਖੋ, ਅੰਗਰੇਜ਼ ਔਰਤ ਐਨੀ ਬੇਸੈਂਟ ਕੀ ਆਖਦੀ ਹੈ।" ਉਸ ਅਲਮਾਰੀ ਵਿੱਚੋਂ ਪੁਰਾਣਾ ਰਸਾਲਾ ਕੱਢਿਆ। ਉਹ ਲਿਖਦੀ ਹੈ, "ਪਰਦੇਸੀ ਹੁਕਮਰਾਨ ਕਿਸੇ ਦੇਸ਼ ਦੀ ਮਰਜ਼ੀ ਦੇ ਵਿਰੁੱਧ ਬਹੁਤ ਸਮਾਂ ਹਕੂਮਤ ਨਹੀਂ ਕਰ ਸਕਦਾ। ਜਦੋਂ ਵੀ ਅੰਗਰੇਜ਼ਾਂ ਨੇ ਹਕੂਮਤ ਛੱਡੀ, ਫਿਰ ਜ਼ਰੂਰ ਕਾਂਗਰਸ ਦੇ ਹੱਥ ਡੋਰ ਆ ਜਾਵੇਗੀ। ਨਾਲੇ ਗੁਲਾਮੀ ਤਾਂ ਵੱਡੀ ਲਾਹਨਤ ਹੈ।" ਬਹਾਦਰ ਸਿੰਘ ਦੀਆਂ ਦਲੀਲਾਂ ਸੁਣਨ ਉਪਰੰਤ ਵੀ ਉਸ ਦਾ ਪਿਤਾ ਉਸ 'ਤੇ ਗੁੱਸੇ ਹੀ ਰਿਹਾ। ਜਦੋਂ ਉਹ ਇੱਕ ਵਾਰ ਜੇਲ੍ਹ ਚਲਾ ਗਿਆ ਤਾਂ ਉਸ ਆਪਣਾ ਨੱਕ ਵੱਢਿਆ ਗਿਆ ਸਮਝਿਆ। ਕਈ ਸਾਲ ਬਹਾਦਰ ਸਿੰਘ ਬੋਲਿਆ ਨਾ, ਪਰ ਜਦ ਹਿੰਦੁਸਤਾਨ ਆਜ਼ਾਦ ਹੋਣ ਪਿੱਛੋਂ ਬਹਾਦਰ ਸਿੰਘ ਦੀਆਂ ਸਾਰੀਆਂ ਗੱਲਾਂ ਸੱਚੀਆਂ ਨਿਕਲੀਆਂ ਤਦ ਬੁੱਢਾ ਜਗੀਰਦਾਰ ਆਪਣੇ ਪੁੱਤਰ ਦੀਆਂ ਅਕਲਾਂ ਦੇ ਵਾਰੇ-ਵਾਰੇ ਜਾਣ ਲੱਗਾ। ਕਿਉਂਕਿ ਉਹ ਹੁਣ ਆਪਦੇ ਜ਼ਿਲ੍ਹੇ ਦੀ ਕਾਂਗਰਸ ਦਾ ਪ੍ਰਧਾਨ ਅਤੇ ਅਸੈਂਬਲੀ ਦਾ ਮੈਂਬਰ ਸੀ। ਪੈਪਸੂ ਦੀ ਸਿਆਸਤ ਵਿੱਚ ਉਸ ਨੂੰ ਖ਼ਾਸ ਥਾਂ ਹਾਸਲ ਸੀ। ਨਰਿੰਦਰਪਾਲ ਨੂੰ ਮੁਸੀਬਤ ਵਿੱਚ ਫਸਿਆ ਵੇਖ ਕੇ ਉਸ ਨੇ ਆਖਿਆ, "ਨਰਿੰਦਰ ਸਿੰਘ ਜੀ, ਸਭ ਜਗੀਰਦਾਰਾਂ ਦਾ ਹਾਲ ਇੱਕੋ ਜਿਹਾ ਹੈ। ਤੁਹਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਜ਼ਾਤੀ ਵਿਰੋਧ ਮਿਟਾ ਕੇ ਇੱਕ ਲੀਗ ਬਣਾਉਣੀ ਚਾਹੀਦੀ ਹੈ, ਜਿਸ ਵਿੱਚ ਤੁਸੀਂ ਲੋਕਾਂ ਨੂੰ ਵੀ ਖਿੱਚ ਸਕੋ, ਕਿਉਂਕਿ ਯੁੱਗ ਲੋਕਾਂ ਦਾ ਆ ਗਿਆ ਹੈ। ਤੁਹਾਨੂੰ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਮੇਲ-ਮੁਲਾਕਾਤਾਂ, ਦਾਅਵਤਾਂ 'ਤੇ ਅਤੇ ਵੇਲੇ-ਕੁਵੇਲੇ।
ਚੰਦੇ ਦੇ ਬਹਾਨੇ ਉਹਨਾਂ ਦੀ ਮਾਲੀ ਸਹਾਇਤਾ ਕਰਕੇ ਕਾਣੇ ਕਰੀ ਰੱਖਣਾ ਚਾਹੀਦਾ ਹੈ। ਅਸਲ ਸਰਦਾਰ ਜੀ, ਇੱਥੇ ਇੱਕੋ ਮੁੰਡਾ ਏ ਕਿਸਾਨਾਂ ਦਾ, ਜਿਹਨੇ ਜਿਹਨੇ ਮੱਠੀ ਅੱਗ 'ਚ ਫੂਕਾਂ ਮਾਰ ਕੇ ਭਾਂਬੜ ਬਾਲੇ। ਮੈਂ ਵੀ ਗ਼ਲਤੀ ਕੀਤੀ, ਉਹ ਕਿਤੇ ਮਾੜੀ-ਮੋਟੀ ਨੌਕਰੀ ਲਈ ਤੇਰੇ ਤਰਲੇ ਕਰਦਾ ਰਿਹਾ। ਮੈਂ ਗੱਲ ਗੌਲੀ ਨਾ, ਫਿਰ ਉਹ ਕਮਿਊਨਿਸਟਾਂ ਦੇ ਢਾਹੇ ਚੜ੍ਹ ਗਿਆ। ਜਗੀਰਦਾਰ ਮੱਥੇ 'ਤੇ ਹੱਥ ਫੇਰ ਰਿਹਾ ਸੀ। ਨੌਕਰ ਚਾਹ ਲੈ ਕੇ ਆ ਗਿਆ। ਨਰਿੰਦਰਪਾਲ ਨੇ ਚਾਹ ਬਣਾਈ ਤੇ ਕੁਝ ਖਾਣ-ਪੀਣ ਲਈ ਪਲੇਟ ਅੱਗੇ ਕਰਦਿਆਂ ਕਿਹਾ, "ਚਾਹ ਤਾਂ ਪੀਓ ਨਾ।" ਬਹਾਦਰ ਸਿੰਘ ਨੇ ਪਿਆਲਾ ਚੁੱਕਿਆ, "ਘਬਰਾਉਣ ਦੀ ਲੋੜ ਨਹੀਂ, ਸਾਡੇ ਪੈਰ ਬੜੇ ਮਜ਼ਬੂਤ ਐ। ਲੋਕਾਂ ਨੂੰ ਨਾਲ ਲਓ, ਅਸੀਂ ਜੱਟਵਾਦ ਨੂੰ ਹਾਲੇ ਬਹੁਤ ਵਾਰ ਰੋਲਾਂਗੇ। ਗੌਰਮਿੰਟ ਦੇ ਟੈਨੈਂਸੀ ਐਕਟ ਕਿਵੇਂ ਵੀ ਬਣਨ, ਸਾਡੀ ਬੱਚਤ ਦਾ ਜ਼ਰੂਰ ਖ਼ਿਆਲ ਰੱਖਿਆ ਜਾਵੇਗਾ, ਇਹ ਫ਼ੈਸਲਾ ਏ। ਤੁਸੀਂ ਕਾਂਗਰਸੀ ਬਣੋ, ਅਕਾਲੀ ਬਣੋ, ਕੋਈ ਫ਼ਰਕ ਨਹੀਂ ਪੈਂਦਾ। ਤੁਹਾਡੇ ਪਿੱਛੇ ਰੌਲਾ ਪਾਉਣ ਵਾਲੇ ਚਾਰ ਆਦਮੀ ਚਾਹੀਦੇ ਹਨ।" ਉਸ ਚਾਹ ਦੀ ਘੁੱਟ ਭਰ ਕੇ ਪਿਆਲਾ ਮੇਜ਼ 'ਤੇ ਰੱਖਿਆ, "ਉਸ ਮੁੰਡੇ ਨੂੰ ਤਾਂ ਸੱਦੋ, ਗੱਲ ਤਾਂ ਕਰਕੇ ਵੇਖੀਏ ਕਿੰਨੀ ਕੁ ਜਾਨ ਐ ਉਸ 'ਚ। ਮੁੰਡਾ ਦਾਤ ਵਰਗਾ ਤਿੱਖਾ ਏ, ਅਸੀਂ ਵੱਡੇ-ਵੱਡੇ ਪਹਿਲਵਾਨ ਢਾਹੇ ਐ। ਤੁਸੀਂ ਬੁਲਾਓ ਤਾਂ ਸਹੀ।" ਕੋਲ ਖਲੋਤੇ ਨਾਜ਼ਰ ਵੱਲ ਤੱਕਦਿਆਂ ਜਗੀਰਦਾਰ ਬੋਲਿਆ, "ਨਾਜ਼ਰ, ਪਾਲ ਨੂੰ ਤਾਂ ਸੱਦੀਂ।" ਨੌਕਰ ਚਲਿਆ ਗਿਆ। ਚਾਰ ਮਿੰਟ ਦੋਵੇਂ ਚੁੱਪ ਬੈਠੇ ਰਹੇ, ਪਰ ਸੋਚਾਂ ਦੀਆਂ ਹਨੇਰੀਆਂ ਉਹਨਾਂ ਦੇ ਅੰਦਰ-ਬਾਹਰ ਨੂੰ ਟਿੱਬਿਆਂ ਵਾਂਗ ਵੱਢ ਰਹੀਆਂ ਸਨ। ਜਗੀਰਦਾਰ ਵੀ ਸਮਾਜੀ ਟਿੱਬੇ ਹੁੰਦੇ ਹਨ। ਇੱਕ-ਦੋ ਝਾੜੀਆਂ ਉੱਗਦੀਆਂ ਰੇਤ ਨੂੰ ਰੋਕਦੀਆਂ ਰਹਿੰਦੀਆਂ ਹਨ। ਇੱਥੋਂ ਤੱਕ ਕਿ ਝਾੜੀਆਂ ਲੁਕ ਜਾਂਦੀਆਂ ਹਨ ਤੇ ਝਾੜੀਆਂ ਵਾਲੀ ਥਾਂ ਛੋਟੀ ਜਿੰਨੀ ਟਿੱਬੀ ਮੱਲ ਲੈਂਦੀ ਹੈ। ਰੇਤ ਲਗਾਤਾਰ ਰੁਕ-ਰੁਕ ਕੇ ਡਿੱਗਦੀ ਰਹਿੰਦੀ ਹੈ ਤੇ ਆਕਾਰ ਵਧ ਕੇ ਨਰਿੰਦਰਪਾਲ ਅਥਵਾ ਰਾਜਾ ਦਿਆਲ ਸਿੰਘ ਬਣ ਜਾਂਦਾ ਹੈ। ਫਿਰ ਹਵਾ ਦਾ ਮੁਆਇਨ ਬਦਲ ਜਾਂਦਾ ਹੈ। ਉਹ ਸੀਟੀਆਂ ਵਜਾਂਦੀ ਟਿੱਬਿਆਂ ਨੂੰ ਵਾਂਢ ਪਾਂਦੀ ਰੇਤ ਚੁੱਕਣੀ ਸ਼ੁਰੂ ਕਰ ਦਿੰਦੀ ਹੈ ਤੇ ਨਰਿੰਦਰਪਾਲ ਸਿੰਘ ਨੰਦੂ ਹੋ ਕੇ ਰਹਿ ਜਾਂਦਾ ਹੈ। ਜਿਉਂ ਹੀ ਪਾਲ ਕਮਰੇ ਵਿੱਚ ਵੜਿਆ, ਉਸ ਦੀ ਮੁਸਕਾਨ ਨੇ ਦੋਹਾਂ ਬਜ਼ੁਰਗਾਂ ਦੇ ਚਿਹਰੇ ਹਾਰੇ ਹਰੇ ਕਰ ਦਿੱਤੇ। ਪਾਲ ਦੇ ਬੁੱਲ੍ਹਾਂ ਵਿੱਚ ਗੁਲਾਬ ਦਾ ਖੇੜਾ ਸੀ। ਉਸ ਦੀਆਂ ਕੁੰਢੀਆਂ ਮੁੱਛਾਂ ਵਿੱਚ ਜਵਾਨੀ ਅੰਗੜਾਈਆਂ ਭਰ ਰਹੀ ਸੀ। ਉਹ ਭਾਰੇ ਸਰੀਰ ਨਾਲ ਵੀ ਉਹਨਾਂ ਨੂੰ ਖ਼ੂਬਸੂਰਤ ਜਾਪਦਾ ਸੀ। "ਬੱਚੂ, ਸੁਣਿਆ ਐ ਲੰਡੋਰ ਹੋ ਗਿਐਂ?" ਬਹਾਦਰ ਸਿੰਘ ਨੇ ਕੱਖ ਦੱਬ ਕੇ ਮੁਸਕਾਂਦਿਆਂ ਪਾਲ ਨੂੰ ਛੇੜਿਆ। "ਫਿਰ ਬੁੱਢਾ ਹੋ ਕੇ ਹੋਵਾਂਗਾ ਫੁੱਫੜ ਜੀ।" ਉਹ ਸਾਰੇ ਹੱਸ ਪਏ। ਪਾਲ, ਹੱਥੀਂ ਕੁਝ ਕਰੋ, ਨਹੀਂ ਮੁਜ਼ਾਹਰੇ ਤੁਹਾਨੂੰ ਕੱਚਿਆਂ ਖਾ ਜਾਣਗੇ। ਮੈਂ ਤਾਂ ਪਿਤਾ ਜੀ ਨੂੰ ਕਦੇ ਦਾ ਆਖਦਾ ਹਾਂ, ਦੋ ਟਰੈਕਟਰ ਖ਼ਰੀਦੋ ਤੇ ਇਹਨਾਂ ਸਾਲਿਆਂ ਦੀਆਂ ਬੇਦਖ਼ਲੀਆਂ ਕਰਕੇ ਜੁੱਲੀਆਂ ਚੁਕਾਓ। ਹੁਣ ਸਾਨੂੰ ਚੌਪੰਜਾਂ ਹਲਾਂ ਦੀ ਵਾਹੀ ਕਿਹੜਾ ਫ਼ਾਇਦਾ ਦਿੰਦੀ ਏ।
ਵੱਡਾ ਟਰੈਕਟਰ ਦਸ-ਪੰਦਰਾਂ ਹਲਾਂ ਦਾ ਕੰਮ ਦੇਵੇਗਾ।" "ਅੱਛਾ, ਸੋਚਾਂਗੇ। ਤੂੰ ਚਰਨ ਨੂੰ ਸੱਦ ਕੇ ਲਿਆ, ਅਸੀਂ ਬੈਠਕ 'ਚ ਉਤਰਦੇ ਹਾਂ।" ਜਗੀਰਦਾਰ ਨੇ ਪਾਲ ਨੂੰ ਚਿਤਾਵਨੀ ਦਿੱਤੀ। "ਚਰਨ ਨੂੰ। ਉਹਨੇ ਥੋੜ੍ਹੇ ਕੀਤਿਆਂ ਆਉਣਾ ਨਹੀਂ। ਤੂੰ ਆਖੀਂ ਤੇਰਾ ਕੋਈ ਮਿਲਣ ਵਾਲਾ ਆਇਐ।" ਬਹਾਦਰ ਸਿੰਘ ਨੇ ਸਮਝਾਇਆ। "ਮੇਰਾ ਖ਼ਿਆਲ ਐ, ਉਸ ਨੂੰ ਬੈਠਕ ਨਾਲੋਂ ਇੱਥੇ ਹੀ ਮਿਲੀਏ। ਬੈਠਕ ਨਾਲੋਂ ਉੱਪਰ ਚੁਬਾਰੇ 'ਚ ਉਹ ਸਾਡੇ ਬਾਰੇ ਥੋੜ੍ਹੀ ਅਪਣੱਤ ਮਹਿਸੂਸ ਕਰੇਗਾ। ਸਾਡੇ ਬਾਰੇ ਥੋੜ੍ਹੀ ਅਪਣੱਤ ਮਹਿਸੂਸ ਕਰੇਗਾ।" ਪਾਲ ਚਲਿਆ ਗਿਆ। ਨੌਕਰ ਨੇ ਚਾਹ ਵਾਲੀਆਂ ਪਿਆਲੀਆਂ ਟਰੇਅ ਵਿੱਚੋਂ ਚੁੱਕਣੀਆਂ ਸ਼ੁਰੂ ਕਰ ਦਿੱਤੀਆਂ। ਬਹਾਦਰ ਸਿੰਘ ਨੇ ਉੱਠਦੇ ਜਗੀਰਦਾਰ ਨੂੰ ਸਿਰ ਹਿਲਾਉਂਦਿਆਂ ਕਿਹਾ, "ਜਦੋਂ ਮੁੰਡਾ ਆਵੇ, ਚਾਹ ਇੱਕ ਵਾਰ ਫੇਰ ਆਵੇ। ਬਿਨਾਂ ਲੋੜ ਤੋਂ ਹੀ ਇੱਕ ਪਿਆਲਾ ਜ਼ਰੂਰ ਪੀਣੀ ਚਾਹੀਦੀ ਐ।" ਹੁਕਮ ਦੇ ਜ਼ਮਾਨੇ ਗਏ। ਲਾਲਚ ਸਾਰਿਆਂ ਨੂੰ ਦੇਣਾ ਨਹੀਂ ਆਉਂਦਾ ਅਤੇ ਬਹੁਤੇ ਲਾਲਚ ਵਿੱਚ ਫਸਦੇ ਵੀ ਨਹੀਂ। ਜਿਹੜਾ ਲਾਲਚ ਨਾ ਲਵੇ, ਉਹ ਇੱਜ਼ਤ ਨਾਲ ਸੁਖਾਲਿਆਂ ਮਾਰਿਆ ਜਾ ਸਕਦਾ ਏ। ਮੁੰਡੇ ਦੀਆਂ ਥੋੜ੍ਹੀਆਂ ਆਦਤਾਂ, ਸੁਭਾਅ ਕਿਵੇਂ-ਕਿਵੇਂ ਐ?" ਜਗੀਰਦਾਰ ਨੇ ਚੁਬਾਰੇ ਵਿੱਚ ਟਹਿਲਦਿਆਂ ਪਾਲ ਨਾਲ ਯਾਰੀ, ਇਕੱਠੇ ਪੜ੍ਹਨਾ, ਚਰਨ ਦਾ ਸ਼ਾਇਰ ਹੋਣਾ ਅਤੇ ਸਟੇਜ 'ਤੇ ਗਾ ਸਕਣਾ ਆਦਿ ਸਭ ਕੁਝ ਸਮਝਾ ਦਿੱਤਾ। ਬਹਾਦਰ ਸਿੰਘ ਉਸ ਦੀ ਆਰਥਿਕ ਹਾਲਤ ਸਮਝ ਕੇ ਆਪਣੇ ਅੰਦਰ ਤਿਆਰੀ ਕਰਨ ਲੱਗ ਪਿਆ, ਉਹ ਉਡਾਰ ਮੁੰਡੇ ਨੂੰ ਕਿਵੇਂ ਫਾਹੇ। ਫਿਰ ਉਸ ਥੋੜ੍ਹਾ ਮੁਸਕਾ ਕੇ ਮਨ ਵਿੱਚ ਕਿਹਾ, "ਇੱਕ ਸ਼ੱਕੂ ਮੁੰਡੇ ਦੀ ਖਾਤਰ ਸਿਆਸਤ ਵਿੱਚ ਪਕਰੋੜ ਲੀਡਰ ਐਨਾ ਸੋਚੇ। ਛੱਡ ਪਰ੍ਹਾਂ।" ਫਿਰ ਉਹ ਅਸੈਂਬਲੀ ਪਾਰਟੀ ਦੇ ਫਿਰ ਉਹ ਅਸੈਂਬਲੀ ਪਾਰਟੀ ਦੇ ਗੱਠ-ਜੋੜ ਬਾਰੇ ਵਿਚਾਰ ਕਰਨ ਲੱਗਾ। ਉਸ ਦੀ ਖ਼ਾਹਿਸ਼ ਸੀ ਕਿ ਕਿਵੇਂ ਪੈਪਸੂ ਵਿੱਚ ਕਾਂਗਰਸ ਦਾ ਹੱਥ ਉੱਤੇ ਹੋ ਜਾਵੇ, ਉਹ ਵਜ਼ੀਰ ਹਰ ਹਾਲਤ ਵਿੱਚ ਲਿਆ ਜਾਵੇਗਾ। ਫਿਰ ਰਾਜ ਪ੍ਰਮੁੱਖ ਨੂੰ ਵੀ ਸਾਡੀ ਅਹਿਮੀਅਤ ਦਾ ਪਤਾ ਲੱਗ ਜਾਵੇਗਾ। ਪਿਓ-ਪੁੱਤਰ ਨੇ ਸਾਨੂੰ ਹੁਣ ਤੱਕ ਸਮਝਿਆ ਹੀ ਕੁਝ ਨਹੀਂ ਸੀ। ਭਾਵੇਂ ਪੈਪਸੂ ਤੋੜ ਕੇ ਪੰਜਾਬ ਵਿੱਚ ਸ਼ਾਮਲ ਕਰਨ ਦੇ ਅਸੀਂ ਅਸਲੋਂ ਹੱਕ ਵਿੱਚ ਨਹੀਂ। ਅਸੀਂ ਇਸ ਨਾਅਰੇ ਨਾਲ ਰਾਜ ਪ੍ਰਮੁੱਖ ਦੇ ਅੰਦਰ ਤਾਂ ਘਰੋੜਾਂ ਪੈਣਗੀਆਂ ਨਾ, ਆਪੇ ਸਾਡੀ ਸ਼ਰਨ ਡਿੱਗਣਗੇ। ਬਹਾਦਰ ਸਿੰਘ ਨੇ ਆਰਾਮ ਕੁਰਸੀ 'ਤੇ ਆਪਣਾ ਆਪ ਢਿੱਲਿਆਂ ਕਰ ਦਿੱਤਾ। ਉਹ ਸੁੱਖ ਆਰਾਮ ਚਾਹੁੰਦਾ ਸੀ, ਕਿਉਂਕਿ ਦੇਸ਼ ਅਤੇ ਕੌਮ ਦੀ ਸੇਵਾ ਕਰਦਿਆਂ ਉਹ ਇੱਕ ਤਰ੍ਹਾਂ ਥੱਕ ਗਿਆ ਸੀ ਅਤੇ ਅੱਜ ਵੀ ਬੁੱਢੇ ਮੋਢਿਆਂ 'ਤੇ ਬੜੀਆਂ ਜ਼ਿੰਮੇਵਾਰੀਆਂ ਦਾ ਭਾਰ ਅਨੁਭਵ ਕਰਦਾ ਸੀ। ਉਸ ਐਸੇ ਹਾਲਤ ਵਿੱਚ ਮੀਟੀਆਂ ਅੱਖਾਂ ਨਾਲ ਪਾਲ ਦੇ ਹੱਸਣ ਦੀ ਆਵਾਜ਼ ਸੁਣੀ। "ਪਾਲ ਦੀ ਵੀ ਕੀ ਉਮਰ ਤੇ ਜ਼ਿੰਦਗੀ ਐ," ਉਸ ਰਿਸਕ ਭਾਵ ਨਾਲ ਮਨ ਵਿੱਚ ਆਖਿਆ, ਜਿਵੇਂ ਇਹ ਉਸ ਨੂੰ ਹੁਣ ਕਿਵੇਂ ਵੀ ਨਹੀਂ ਮਿਲ ਸਕਦੀ ਸੀ। ਪਾਲ ਦੇ ਨਾਲ ਇੱਕ ਖੂਬਸੂਰਤ ਜਵਾਨ ਸਾਦੇ ਕੱਪੜੇ ਪਾਈ ਚੁਬਾਰੇ ਵਿੱਚ ਵੜਿਆ। ਉਸ ਆਉਂਦਿਆਂ ਹੀ ਦੋਹਾਂ ਬਜ਼ੁਰਗਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਆਖੀ। ਬਹਾਦਰ ਸਿੰਘ ਨੇ ਉਤਸ਼ਾਹ ਨਾਲ ਉੱਠ ਕੇ ਹੱਥ ਮਿਲਾਇਆ। "ਮੇਰੇ ਫੁੱਫੜ ਜੀ, ਤੇ ਇਹ ਹੈ ਚਰਨ," ਪਾਲ ਨੇ ਜਾਣ-ਪਹਿਚਾਣ ਕਰਵਾਈ। "ਮੈਂ ਅੱਗੇ ਵੀ ਇਹਨਾਂ ਦੇ ਦੋ ਵਾਰ ਦਰਸ਼ਨ ਕੀਤੇ ਨੇ।" ਚਰਨ ਨੇ ਥੋੜ੍ਹਾ ਮੁਸਕਾਨ ਦੇ ਯਤਨ ਕੀਤਾ। ਇਹਨਾਂ ਨੂੰ ਪੈਪਸੂ 'ਚ ਕੌਣ ਨਹੀਂ ਜਾਣਦਾ? ਬਹਿ ਜਾਓ ਕਾਕਾ ਜੀ।" ਬਹਾਦਰ ਸਿੰਘ ਨੇ ਦੋਹਾਂ ਨੂੰ ਕੁਰਸੀਆਂ ਵੱਲ ਹੱਥ ਦਾ ਇਸ਼ਾਰਾ ਕੀਤਾ। ਜਗੀਰਦਾਰ ਜਾਣ ਕੇ ਚਲਾ ਗਿਆ। ਉਹ ਸਮਝਦਾ ਸੀ, ਮੇਰੀ ਹਾਜ਼ਰੀ ਵਿੱਚ ਸ਼ਾਇਦ ਕੰਮ ਰਾਸ ਨਾ ਆਵੇ। ਉਸ ਦੇ ਦਿਲ ਪਾਲਾ ਸੀ। ਮੈਂ ਚਰਨ ਨਾਲ ਇੱਕ ਵਾਰ ਵੀ ਚੰਗਾ ਸਲੂਕ ਨਹੀਂ ਕੀਤਾ। ਅੱਜ ਉਹ ਬੁਰੀ ਤਰ੍ਹਾਂ ਪਛਤਾ ਰਿਹਾ ਸੀ। ਜੇ ਮੈਂ ਇਸ ਨੂੰ ਕਿਤੇ ਮਾੜੀ-ਮੋਟੀ ਨੌਕਰੀ ਵਿੱਚ ਅੜਾ ਦਿੰਦਾ ਤਾਂ ਇਸ ਤਰ੍ਹਾਂ ਖੱਜਲ ਤਾਂ ਨਾ ਹੁੰਦਾ। ਉਹ ਆਪਣੇ ਜ਼ਖ਼ਮ ਨੂੰ ਘੁੱਟੀ ਗੁਰਦੁਆਰੇ ਵਾਲੇ ਚੁਬਾਰੇ 'ਚ ਚਲਾ ਗਿਆ। ਬਹਾਦਰ ਸਿੰਘ ਗੱਲ ਛੇੜਨ ਤੋਂ ਪਹਿਲਾਂ ਮੁਸਕਾਇਆ, "ਪਾਲ, ਮੈਨੂੰ ਨਹੀਂ ਪਤਾ ਤੁਹਾਡੇ ਪਿੰਡ ਵੀ ਇੱਕ ਹੀਰਾ ਹੈ, ਜਿਸ ਦੇ ਦਿਲ ਗਰੀਬ ਲੋਕਾਂ ਲਈ ਦਰਦ ਹੈ।" ਚਰਨ ਨੇ ਆਪਣੀ ਤਾਰੀਫ਼ ਸੁਣ ਕੇ ਨੀਵੀਂ ਪਾ ਲਈ। "ਇਹ ਬੜਾ ਬੇਵਕੂਫ਼ ਆਦਮੀ ਹੈ ਜੀ, ਇਹਦੀ ਗੱਲ ਕਰਦਿਓ ਮੈਂ ਕਿਹਾ ਨਾਲੇ ਆਪਣੀਆਂ ਜ਼ਮਾਨਤਾਂ ਕਰਵਾਈਆਂ ਨਾਲੇ ਸਾਡੀਆਂ।" "ਕਿਉਂ ਓਏ ਝੂਠੇ, ਤੈਨੂੰ ਥੋੜ੍ਹੀ ਵੀ ਸੰਗ ਨਾ ਆਈ?" ਚਰਨ ਪਾਲ ਨੂੰ ਟੇਢਿਆਂ ਵੇਖ ਕੇ ਮੁਸਕਾਇਆ। ਪਾਲ ਨੂੰ ਚਰਨ 'ਤੇ ਜ਼ਮਾਨਤਾਂ ਵਾਲੇ ਵੇਲੇ ਬੜਾ ਗੁੱਸਾ ਆਇਆ ਸੀ, ਪਰ ਉਹ ਚਰਨ ਬਾਰੇ ਹਾਲੇ ਵੀ ਦਿਲ ਦਾ ਦੁੱਧ ਸੀ। ਜਿਹੜਾ ਥੋੜ੍ਹਾ-ਬਹੁਤਾ ਗਿਲਾ ਹੁੰਦਾ, ਜ਼ਬਾਨੀ ਕੱਢ ਲੈਂਦਾ। ਚਰਨ ਨੇ ਉਸ ਵੱਲ ਬਦਖੋਹੀ ਦਾ ਦਿਲ ਵਿੱਚ ਅਹਿਸਾਸ ਵੀ ਨਹੀਂ ਲਿਆਂਦਾ ਸੀ। ਉਸ ਦੀਆਂ ਕੁਦਰਤੀ ਸਿਫ਼ਤਾਂ ਦਾ ਪਾਲ ਦੇ ਦਿਲ ਸਤਿਕਾਰ ਤੇ ਪਿਆਰ ਸੀ। ਉਹ ਆਸ ਲਾਈ ਬੈਠਾ ਸੀ, ਅਸੀਂ ਕਦੇ ਵੀ ਅੱਗੇ ਵਾਂਗ ਯਾਰ ਬਣ ਸਕਦੇ ਹਾਂ। ਚਰਨ ਗਰੀਬ ਜ਼ਰੂਰ ਸੀ, ਪਰ ਪਾਲ ਨੇ ਉਸ ਦੀ ਗਰੀਬੀ ਨੂੰ ਨਫ਼ਰਤ ਨਹੀਂ ਕੀਤੀ ਸੀ। ਅਸਲ ਵਿੱਚ ਪਾਲ ਜਗੀਰਦਾਰ ਘੱਟ ਅਤੇ ਨੌਜਵਾਨ ਮੁੰਡਾ ਬਹੁਤ ਸੀ। ਨਾਜ਼ਰ ਚਾਹ ਦੀ ਟਰੇ ਲੈ ਕੇ ਆ ਗਿਆ। ਪਾਲ ਨੇ ਪਿਆਲੇ ਸਿੱਧੇ ਕਰਕੇ ਚਾਹ ਬਣਾਉਣੀ ਸ਼ੁਰੂ ਕਰ ਦਿੱਤੀ। "ਮੈਂ ਤਾਂ ਹੁਣੇ ਪੀ ਕੇ ਆਇਆਂ।" ਚਰਨ ਨੇ ਪਾਲ ਨੂੰ ਰੋਕਣਾ ਚਾਹਿਆ। "ਬਕ ਨਾ ਓਏ। ਚਰਨ ਕਾਕਾ, ਮੈਂ ਸੁਣਿਆ ਏ ਤੇਰੀ ਪੰਜਾਬੀ ਦੀ ਸਟੱਡੀ ਬੜੀ ਐ ਤੇ ਕਵਿਤਾਵਾਂ ਕਮਾਲ ਲਿਖਦਾ ਏਂ।" ਬਹਾਦਰ ਸਿੰਘ ਨੇ ਉਹਨਾਂ ਦਾ ਧਿਆਨ ਆਪਣੇ ਮਕਸਦ ਵੱਲ ਖਿੱਚਿਆ। "ਜੀ, ਟੁੱਟੀਆਂ-ਫੁੱਟੀਆਂ ਲਿਖ ਹੀ ਲੈਂਦਾਂ।" ਚਰਨ ਨੇ ਸਹਿਮ-ਸ਼ਰਮ ਨਾਲ ਉੱਤਰ ਦਿੱਤਾ। "ਓਏ, ਕੁੜੀਆਂ ਵਾਂਗੂੰ ਬੋਲਦਾ ਏਂ।" ਪਾਲ ਨੇ ਚਰਨ ਦੇ ਚੂੰਢੀ ਭਰੀ। ਚਰਨ ਨੇ ਮਾਮੂਲੀ ਕੁ ਸੀਸ ਵਸ ਕੇ ਉਸ ਦਾ ਹੱਥ ਝੰਜੋੜ ਦਿੱਤਾ। "ਅਸੀਂ ਪੰਜਾਬੀ ਦਾ ਇੱਕ ਹਫ਼ਤਾਵਾਰ ਅਖ਼ਬਾਰ ਪਟਿਆਲਿਓਂ ਕੱਢ ਰਹੇ ਹਾਂ। ਮੈਂ ਚਾਹੁੰਦਾ ਹਾਂ ਤੁਹਾਨੂੰ ਉਸ ਦਾ ਐਡੀਟਰ ਲਾ ਦੇਈਏ। ਇਸ ਤਰ੍ਹਾਂ ਤੁਹਾਨੂੰ ਆਪਣੇ ਖ਼ਿਆਲਾਂ ਦਾ ਵਿਚਾਰ ਕਰਨ ਦਾ ਵਧੇਰੇ ਮੌਕਾ ਮਿਲੇਗਾ।" "ਅਖ਼ਬਾਰ ਦਾ ਐਡੀਟਰ?" ਚਰਨ ਇੱਕਦਮ ਹੈਰਾਨ ਹੋ ਗਿਆ। "ਇਹ ਕਿਸ ਤਰ੍ਹਾਂ ਹੋ ਸਕਦਾ ਏ?" "ਇਸ ਵਿੱਚ ਮੁਸ਼ਕਲ ਹੀ ਕੀ ਐ? ਫਿਲਹਾਲ ਤੁਹਾਨੂੰ ਸੌ ਰੁਪਿਆ ਮਾਹਵਾਰ ਤੇ ਰਿਹਾਇਸ਼ ਮੁਫ਼ਤ ਦੇਵਾਂਗਾ। ਪਰ ਅਸੀਂ ਵਾਅਦਾ ਕਰਦੇ ਹਾਂ ਕਿ ਛੇ ਮਹੀਨੇ ਤੱਕ ਸਾਡੇ ਅਖ਼ਬਾਰ ਦੇ ਪੈਰ ਜ਼ਰੂਰ ਗੱਡੇ ਜਾਣਗੇ। ਫਿਰ ਅਸੀਂ ਤੁਹਾਨੂੰ ਇੱਕ ਸੌ ਪੰਜਾਹ ਦੇਵਾਂਗੇ।" "ਮਰ ਜਾ ਭੱਠਿਆ, ਜੇ ਕਰਮਾਂ ਵਿੱਚ ਐਸ਼ ਹੈ ਤਾਂ ਚਾਰ ਦਿਹਾੜੇ ਲਾ ਲੈ, ਨਾਲੇ ਸਾਡੀ ਜਾਨ ਸੁੱਕਣੀ ਪਾਈ ਐ।" ਪਾਲ ਆਪਣੇ ਖੁੱਲ੍ਹੇ ਸੁਭਾਅ ਤੋਂ ਮਜਬੂਰ ਸੀ। ਪਰ ਬਹਾਦਰ ਸਿੰਘ ਨੇ ਚਾਹ ਦਾ ਪਿਆਲਾ ਰੱਖ ਕੇ ਪਾਲ ਦਾ ਪੈਰ ਮੇਜ਼ ਹੇਠ ਨੱਪਿਆ। ਉਸ ਦੇ ਧਿਆਨ ਵੱਲ ਕਰਨ 'ਤੇ ਅੱਖਾਂ ਨਾਲ ਘੂਰਿਆ। ਚਰਨ ਨੀਵੀਂ ਪਾਈ ਸੋਚ ਰਿਹਾ ਸੀ। "ਕਿਉਂ, ਕੀ ਸਲਾਹ ਐ?" "ਤਨਖ਼ਾਹ ਜ਼ਰੂਰ ਥੋੜ੍ਹੀ ਐ, ਪਰ ਇਸ ਨੂੰ ਤੁਹਾਨੂੰ ਆਪਣੇ ਗਰੀਬ ਭਰਾਵਾਂ ਦੀ ਸੇਵਾ ਕਰਨ ਦਾ ਵੀ ਤਾਂ ਮੌਕਾ ਮਿਲੇਗਾ ਨਾ?" ਬਹਾਦਰ ਸਿੰਘ ਚਰਨ ਦੀ ਨਸ ਸਮਝਣ ਦਾ ਯਤਨ ਕਰ ਰਿਹਾ ਸੀ। "ਜੀ, ਸਵਾਲ ਤਨਖ਼ਾਹ ਦਾ ਨਹੀਂ, ਖ਼ਿਆਲਾਂ ਦੇ ਵਿਰੋਧ ਦਾ ਏ। ਤੁਸੀਂ ਕਾਂਗਰਸੀ ਤੇ ਮੈਂ।" ਉਸ ਗੱਲ ਅਧੂਰੀ ਛੱਡ ਦਿੱਤੀ। "ਤੇਰਾ ਕੀ ਖ਼ਿਆਲ ਐ, ਕਾਂਗਰਸ ਜਗੀਰਦਾਰੀ ਤੋੜਨ ਦੇ ਹੱਕ ਵਿੱਚ ਨਹੀਂ?" "ਪਹਿਲੀ ਗੱਲ ਤਾਂ ਹੈ ਹੀ ਨਹੀਂ। ਜੇ ਹੈ ਤਦ ਮੁਆਵਜ਼ੇ ਨਾਲ, ਜਿਹੜਾ ਕਿਸਾਨ ਦੇ ਸਕਦਾ ਏ, ਦੇ ਨਹੀਂ ਸਕਦਾ।" "ਮੁਆਵਜ਼ਾ ਬਰਾਏ ਨਾਮ ਹੈ। ਤੂੰ ਪਟਿਆਲੇ ਚੱਲ, ਵੱਡੇ-ਵੱਡੇ ਲੀਡਰਾਂ ਨਾਲ ਮਿਲ ਕੇ ਤੇਰੀ ਸੂਝ ਹੋਰ ਵੀ ਤਰੱਕੀ ਕਰ ਜਾਵੇਗੀ। ਜਿਸ ਤਰ੍ਹਾਂ ਦਾ ਤੇਰਾ ਦਿਮਾਗ਼ ਹੈ, ਇਸ ਨੂੰ ਜ਼ਰੂਰ ਕੌਮੀ ਸੇਵਾ ਵਿੱਚ ਢਾਲਣਾ ਚਾਹੀਦਾ ਏ। ਨਾਲੇ ਪਟਿਆਲਾ ਸਾਰੇ ਪੈਪਸੂ ਦਾ ਸੈਂਟਰ ਹੈ। ਉੱਥੇ ਰਹਿ ਕੇ ਤੂੰ ਬਹੁਤ ਕੁਝ ਸਿੱਖ ਜਾਵੇਂਗਾ।" ਬਹਾਦਰ ਸਿੰਘ ਨੇ ਹੋਰ ਗੰਭੀਰ ਹੁੰਦਿਆਂ ਚਰਨ ਨੂੰ ਹਲੂਣਿਆ। "ਹਾਲੇ ਮੈਨੂੰ ਬੜੇ ਕੰਮ ਐ। ਦੂਜੇ ਮੈਨੂੰ ਐਡੀਟਰੀ ਦਾ ਕੋਈ ਤਜਰਬਾ ਨਹੀਂ। ਤੀਜਾ ਮੈਂ ਕਾਂਗਰਸ ਨਾਲ ਤਿੰਨ ਕਾਲ ਨਹੀਂ ਚੱਲ ਸਕਦਾ।" ਚਰਨ ਨੇ ਆਪਣੇ ਵੱਲੋਂ ਤੋੜ ਕੇ ਜਵਾਬ ਦੇ ਦਿੱਤਾ। "ਸ਼ਾਬਾਸ਼, ਆਪਣੇ ਕਿਸਾਨ ਸਾਥੀਆਂ ਦਾ ਵਫ਼ਾਦਾਰ ਹੋਵੇ ਤਾਂ ਤੇਰੇ ਵਰਗਾ ਨੌਜਵਾਨ। ਕਾਕਾ, ਮੇਰਾ ਮਤਲਬ ਇਹ ਨਹੀਂ ਕਿ ਤੂੰ ਆਪਣੇ ਖ਼ਿਆਲ ਛੱਡ ਦੇਵੇਂ। ਤੂੰ ਰੱਜ ਕੇ ਆਪਣੇ ਖ਼ਿਆਲਾਂ ਦਾ ਪ੍ਰਚਾਰ ਕਰੀਂ। ਜਿਹੜਾ ਤੂੰ ਆਖਿਆ ਏ, ਤੂੰ ਆਪਣੀ ਇੱਕ-ਅੱਧੀ ਕਵਿਤਾ ਦੇ ਛੱਡੀਂ। ਤਾਰੀਖ਼ਾਂ ਨੂੰ ਤਰਤੀਬ ਦੇ ਦਿੱਤੀ। ਕੁਝ ਸਮਾਂ ਐਡੀਟੋਰੀਅਲ ਵਿੱਚ ਮੈਂ ਤੇਰੀ ਮਦਦ ਕਰ ਦੇਵਾਂਗਾ। ਪਰ ਆਪਣੀ ਗੱਡੀ ਰਿੜ੍ਹ ਪਵੇਗੀ।" ਚਰਨ ਜਿਸ ਪਾਸੇ ਵੀ ਨਿਕਲਣ ਦੀ ਕੋਸ਼ਿਸ਼ ਕਰਦਾ, ਸਰਦਾਰ ਅੰਗਲਵਾੜੀ ਹੋ ਮਿਲਦਾ। ਚਾਹ ਪੀਤੀ ਜਾ ਚੁੱਕੀ ਸੀ। ਨਾਜ਼ਰ ਨੇ ਮੇਜ਼ ਤੋਂ ਪਿਆਲੀਆਂ, ਪਲੇਟਾਂ ਇਕੱਠੀਆਂ ਕਰ ਲਈਆਂ। "ਕਾਂਗਰਸ ਡਿਸਪਲਿਨ ਦਾ ਡੰਡਾ ਸਾਨੂੰ ਤੁਹਾਨੂੰ ਅਜਿਹਾ ਕਰਨ ਦੀ ਇਜਾਜ਼ਤ ਦੇ ਦੇਵੇਗਾ।" ਚਰਨ ਨੇ ਆਪਣੇ ਵੱਲੋਂ ਇੱਕ ਵਾਰ ਕੀਤਾ। "ਤੁਹਾਨੂੰ ਕਾਕਾ ਜੀ ਕਿਵੇਂ ਸਮਝਾਇਆ ਜਾਵੇ? ਅਸੀਂ ਇਸ ਮਰ ਰਹੀ ਜਮਾਤ ਤੋਂ ਕਿਵੇਂ ਨਾ ਕਿਵੇਂ ਵੱਖਰੇ ਹੋਣਾ ਚਾਹੁੰਦੇ ਹਾਂ।" ਇੰਨੀ ਗੱਲ ਆਖਣ 'ਤੇ ਚਰਨ ਦੇ ਪੈਰ ਉੱਖੜ ਗਏ। ਉਹ ਸੋਚਣ ਲਈ ਮਜਬੂਰ ਹੋ ਗਿਆ, ਇਹ ਕਿਸਾਨ ਸਭਾ ਦੀ ਕਿੱਡੀ ਵੱਡੀ ਜਿੱਤ ਹੋਵੇਗੀ, ਜੇ ਬਹਾਦਰ ਸਿੰਘ ਅਤੇ ਉਸ ਦੇ ਸਾਥੀ ਸਾਡੇ ਨਾਲ ਆ ਜਾਣ। ਉਸ ਦੇ ਅੰਦਰੋਂ ਖੁਸ਼ੀ ਦੀਆਂ ਸੂਖਮ ਰੇਖਾਵਾਂ ਚਿਹਰੇ 'ਤੇ ਉੱਭਰ ਰਹੀਆਂ, ਜਿਨ੍ਹਾਂ ਨੂੰ ਇੱਕ ਹੰਢੇ ਕਾਂਗਰਸੀ ਦੀ ਤੇਜ਼ ਨਜ਼ਰਾਂ ਨੇ ਝੱਟ ਤਾੜ ਲਿਆ। ਫਿਰ ਵੀ ਉਸ ਨੇ ਹਾਮੀ ਭਰਨੀ ਚੰਗੀ ਨਾ ਸਮਝੀ ਅਤੇ ਇਸ ਮਾਮਲੇ ਨੂੰ ਸਭਾ ਦੀ ਮੀਟਿੰਗ ਵਿੱਚ ਰੱਖਣਾ ਚੰਗਾ ਸਮਝਿਆ। ਜੇ ਇਹ ਹੋ ਗਿਆ, ਤਦ ਪਟਿਆਲੇ ਭੂਰੇ ਦਾ ਸਾਥ ਵੀ ਮਿਲ ਜਾਵੇਗਾ। ਉਸ ਨੂੰ ਸੋਚਣ ਦਾ ਮੌਕਾ ਨਾ ਦਿੰਦਾ ਹੋਇਆ ਬਹਾਦਰ ਸਿੰਘ ਮੁੜ ਬੋਲਿਆ, "ਤੁਸੀਂ ਕੱਲ੍ਹ ਤੱਕ ਤਿਆਰ ਹੋ ਜਾਓ। ਮੈਂ ਤੁਹਾਨੂੰ ਗੱਡੀ 'ਚ ਲੈਣ ਚੱਲਣਾ ਏ, ਨਾਲ ਲੈ ਕੇ ਚੱਲਣਾ ਏ।" "ਜੀ, ਮੈਂ ਸਲਾਹ ਕੀਤੇ ਬਿਨਾਂ ਕੁਝ ਨਹੀਂ ਦੱਸ ਸਕਦਾ।" ਚਰਨ ਕੱਲ੍ਹ ਨੂੰ ਜਾਣ ਲਈ ਬਿਲਕੁਲ ਤਿਆਰ ਨਹੀਂ ਸੀ। "ਸਲਾਹ ਕਰੋ ਜ਼ਰੂਰ।" "ਕੱਲ੍ਹ? ਮੈਂ ਕੱਲ੍ਹ ਤੱਕ ਇੱਥੇ ਹਾਂ। ਜੇ ਸਲਾਹ ਹੋ ਵੀ ਗਈ, ਕੱਲ੍ਹ ਨੂੰ ਮੈਂ ਤੁਹਾਡੇ ਨਾਲ ਫਿਰ ਵੀ ਨਹੀਂ ਜਾ ਸਕਾਂਗਾ। ਖ਼ਬਰੇ ਅਸੀਂ ਬੁੱਢੇ ਤੁਹਾਡੇ ਨੌਜਵਾਨਾਂ ਦਾ ਹੱਥ ਫੜ ਕੇ ਹੀ ਤਰ ਜਾਈਏ।"
ਹੁਣ ਕੋਈ ਵਜ੍ਹਾ ਨਹੀਂ ਨੌਜਵਾਨ ਲਹੂ ਨਿਜ਼ਾਮ ਨੂੰ ਪਲਟਾ ਨਾ ਦੇ ਸਕੇ। ਚਰਨ ਸੋਚਣ ਲੱਗ ਪਿਆ, ਆਖ਼ਰ ਕਾਂਗਰਸ ਵਿੱਚ ਵੀ ਇਮਾਨਦਾਰ ਆਦਮੀ ਹਨ, ਜਿਹੜੇ ਦੂਜਿਆਂ ਦੀ ਖਾਤਰ ਬਦਨਾਮ ਹੋਣ ਨੂੰ ਤਿਆਰ ਨਹੀਂ। "ਅੱਛਾ ਸਰਦਾਰ ਸਾਹਬ," ਚਰਨ ਨੇ ਉੱਠ ਕੇ ਹੱਥ ਜੋੜਦਿਆਂ ਆਖਿਆ, "ਸਤਿ ਸ੍ਰੀ ਅਕਾਲ।" "ਸਤਿ ਸ੍ਰੀ ਅਕਾਲ।" ਬਹਾਦਰ ਸਿੰਘ ਨੇ ਘੁੱਟ ਕੇ ਹੱਥ ਮਿਲਾਇਆ। "ਡਟ ਕੇ ਵਰਕ ਕਰੋ, ਤਾਂ ਜੋ ਹਕੂਮਤ ਨੂੰ ਵੀ ਪਤਾ ਲੱਗ ਜਾਵੇ, ਜਨਤਾ ਤਬਦੀਲੀ ਚਾਹੁੰਦੀ ਐ। ਦੇਖੋ ਕੀ ਬਣਦਾ ਏ।" ਇੰਨੀ ਕਹਿ ਕੇ ਚਰਨ ਪਾਲ ਨਾਲ ਬਾਹਰ ਨਿਕਲ ਆਇਆ। ਪਾਲ ਅੱਜ ਬਹੁਤ ਖੁਸ਼ ਸੀ, ਕਿਉਂਕਿ ਚਰਨ ਨਾਲ ਉਸ ਦੀ ਪੁਰਾਣੀ ਸਾਂਝ ਰਲ ਚੱਲੀ ਸੀ। ਉਹ ਆਪਣੀ ਨਵੀਂ ਸਰਦਾਰਨੀ ਬਾਰੇ ਉਸ ਨੂੰ ਕੁਝ ਦੱਸਣਾ ਚਾਹੁੰਦਾ ਸੀ। ਇਸ ਲਈ ਉਹ ਚਰਨ ਦਾ ਹੱਥ ਫੜ ਕੇ ਆਪਣੇ ਚੁਬਾਰੇ ਵਿੱਚ ਲੈ ਗਿਆ, ਜਿਹੜਾ ਜਗੀਰਦਾਰ ਦੇ ਚੁਬਾਰੇ ਤੋਂ ਇੱਕ ਸੰਨ੍ਹ ਛੱਡ ਕੇ ਸੀ। ਪਾਲ ਨੂੰ ਬਗ਼ੈਰ ਪੀਣ ਤੋਂ ਹੀ ਨਸ਼ਾ ਚੜ੍ਹਿਆ ਹੋਇਆ ਸੀ। "ਚਰਨ, ਮੈਂ ਇੱਕ ਮਾਰ ਮਾਰੀ ਏ।" ਉਸ ਦੀਆਂ ਅੱਖਾਂ ਖੁੱਲ੍ਹੀਆਂ ਛਾਤੀ ਵਾਲੀ ਹੁਸੀਨ ਤਸਵੀਰ 'ਤੇ ਗੱਡੀਆਂ ਹੋਈਆਂ ਸਨ। "ਕਿਹੜੀ ਮਾਰ?" ਚਰਨ ਨੇ ਹਾਲੇ ਪੁੱਛਿਆ ਹੀ ਸੀ ਕਿ ਉਸ ਜਗੀਰਦਾਰ ਦੇ ਚੁਬਾਰੇ ਵਿੱਚੋਂ ਬਹਾਦਰ ਸਿੰਘ ਦੇ ਬੇਤਹਾਸ਼ਾ ਉੱਚੀ ਹੱਸਣ ਦੀ ਆਵਾਜ਼ ਸੁਣੀ। ਦੋਹਾਂ ਗੱਲਾਂ ਵਿਚਾਲੇ ਛੱਡ ਕੇ ਕੰਨ ਖੜ੍ਹੇ ਕਰ ਲਏ। "ਅਸੀਂ ਵੱਡਿਆਂ-ਵੱਡਿਆਂ ਦੇ ਵਲ ਕੱਢ ਦੇਈਏ।" ਚਰਨ ਨੇ ਇੰਨੀ ਸੁਣ ਕੇ ਇੱਕਦਮ ਮਹਿਸੂਸ ਕੀਤਾ, ਜਿਵੇਂ ਉਸ ਨੂੰ ਆਪਣੀ ਪੜਚੋਲ ਕੀਤੀ ਜਾ ਰਹੀ ਹੈ। ਉਸ ਦਾ ਦਿਲ ਧੜਕ ਰਿਹਾ ਸੀ। "ਤੁਸੀਂ ਤਾਂ ਆਖਦੇ ਸੀ, ਮੁੰਡਾ ਦਾਤ ਵਰਗਾ ਤਿੱਖਾ ਏ। ਉਸ ਤਾਂ ਦੋ ਵਾਰ ਵੀ ਨਾ ਸਹੇ।" ਚਰਨ ਦੇ ਸਿਰ ਵਿੱਚ ਗੜਾਸਾ ਆ ਵੱਜਿਆ। ਉਹ ਇੱਕਦਮ ਮੰਜੇ ਤੋਂ ਉੱਠ ਖਲੋਤਾ। ਉਸ ਪਾਲ ਨੂੰ ਘੂਰਿਆ। ਉਸ ਦੇ ਚਿਹਰੇ ਨੂੰ ਲਹੂ ਚੜ੍ਹ ਆਇਆ ਤੇ ਨਫ਼ਰਤ ਦੇ ਵੱਟਾਂ ਨਾਲ ਮੱਥਾ ਭਰ ਗਿਆ। ਉਸ ਮੁਸਕਰਾਉਂਦਿਆਂ ਵਾਂਗ ਪਾਲ ਨੂੰ ਕਿਹਾ, "ਪਾਲ, ਮੈਨੂੰ ਨਹੀਂ ਸੀ ਪਤਾ, ਤੂੰ ਵੀ ਉਹਨਾਂ ਵਾਂਗ ਇੰਨਾ ਭੈੜਾ ਹੋਵੇਂਗਾ।" ਚਰਨ ਰੋਹ ਭਰਿਆ ਚੁਬਾਰਿਓਂ ਨਿਕਲ ਗਿਆ। ਪਾਲ ਕੁਝ ਵੀ ਨਾ ਸਮਝ ਸਕਿਆ। ਉਹ ਹੈਰਾਨ ਸੀ, ਇਹ ਕੀ ਹੋ ਗਿਆ? ਜਦੋਂ ਬਾਹਰ ਨਿਕਲ ਕੇ ਉਸ ਪਿਤਾ ਜੀ ਅਤੇ ਆਪਣੇ ਕਾਂਗਰਸੀ ਫੁੱਫੜ ਦੀਆਂ ਗੱਲਾਂ ਸੁਣੀਆਂ, ਉਸ ਸਭ ਕੁਝ ਜਾਣ ਲਿਆ। "ਕੀ ਉਹ ਤੁਹਾਡੇ ਨਾਲ ਚਲਿਆ ਜਾਵੇਗਾ?" ਜਗੀਰਦਾਰ ਆਖ ਰਿਹਾ ਸੀ। "ਉਹ ਤਾਂ ਕੀ, ਉਸ ਦਾ ਬਾਪ ਵੀ ਜਾਵੇਗਾ।" "ਉਹ ਨਹੀਂ ਜਾਵੇਗਾ।" ਪਾਲ ਜ਼ਿੰਦਗੀ ਵਿੱਚ ਪਹਿਲੀ ਵਾਰ ਗੰਭੀਰ ਹੋ ਕੇ ਬੋਲਿਆ। "ਕਿਉਂ?" ਦੋਹਾਂ ਦੇ ਹੈਰਾਨੀ ਵਿੱਚ ਮੂੰਹ ਖੁੱਲ੍ਹ ਗਏ। "ਉਹ ਤੁਹਾਡੀਆਂ ਗੱਲਾਂ ਸੁਣ ਗਿਆ ਏ।" "ਕੀ ਉਹ ਇੱਥੇ ਸੀ?" ਬਹਾਦਰ ਸਿੰਘ ਨੇ ਪਾਲ ਤੋਂ ਪੁੱਛਿਆ। "ਉਹ ਮੇਰੇ ਕਮਰੇ ਵਿੱਚ ਸੀ, ਜਦੋਂ ਤੁਸੀਂ ਉੱਚੀ-ਉੱਚੀ ਹੱਸ ਰਹੇ ਸੀ।" ਬੇੜਾ ਗਰਕ! ਉਹਨਾਂ ਸਾਰਿਆਂ 'ਤੇ ਮੌਤ ਵਰਗੀ ਚੁੱਪ ਛਾ ਗਈ। ਧੰਨਵਾਦ।